ਨਾਮ ਜਪਦੇ ਤੇ ਹੋਰਾਂ ਨੂੰ ਜਪਾਉਂਦੇ,
ਸਾਧੂ ਮਹਾਨ ਜਗ ਤੇ।
ਨਾਮ ਜਪਦੇ ਤੇ ਹੋਰਾਂ ਨੂੰ ਜਪਾਉਂਦੇ, ਸਾਧੂ ਉਹ ਮਹਾਨ ਜਗ ਤੇ।
ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ, ਮੈਂ ਆਪਣੀ ਜ਼ਿੰਦਗੀ ਦਾ ਸਫ਼ਰ ਜੋ ਉਹਨਾਂ ਕੋਲੋਂ ਕੁਝ ਸਿੱਖਿਆ, ਜੋ ਉਹਨਾਂ ਦੇ ਸਨਮੁਖ ਖੜ ਕੇ ਗਾਇਆ, ਉਹਦੇ ਵਿੱਚੋਂ ਦੋ ਗੱਲਾਂ ਸਾਂਝੀਆਂ ਕਰਕੇ ਇੱਕ ਵਾਰ ਲਵਾ ਕੇ ਮੈਂ ਫਤਿਹ ਦਾ ਪਾਤਰ ਬਣਾਂਗਾ। ਪਹਿਲੀ ਵਾਰ ਸਾਡੇ ਨਾਲ ਦੇ ਪਿੰਡ ਨਗਰ ਵਿੱਚ, ਨਗਰ ਪਿੰਡ ਅਪਰੇ ਤੋਂ ਫਿਲੌਰ ਰੋਡ ਦੇ ਉੱਤੇ ਪਿੰਡ ਪੈਂਦਾ, ਬਾਬਾ ਜੀ ਦਾ ਦੀਵਾਨ ਸਜਿਆ ਸੀ, ਬਹੁਤ ਟਾਈਮ ਹੋ ਗਿਆ। ਸਾਡੇ ਨਗਰ ਦੀ ਸੰਗਤ ਪਿੰਡ ਰਸੂਲਪੁਰ ਦੀ ਉਸ ਵੇਲੇ ਉਸ ਦੀਵਾਨ ਵਿੱਚੋਂ ਬਾਬਾ ਜੀ ਦੇ ਦੀਵਾਨਾਂ ਦੀ ਹਾਜ਼ਰੀ ਭਰਦੀ ਭਰਦੀ ਕਦੋਂ ਨਾਲ ਜੁੜ ਗਈ ਪਤਾ ਨਹੀਂ ਲੱਗਿਆ। ਬਾਬਾ ਜੀ ਨੇ ਜਿੱਥੇ ਵੀ ਕਿਤੇ ਦੀਵਾਨ ਸਜਾਇਆ ਹੋਵੇ, ਜਿੱਥੇ ਵੀ ਕਿਤੇ ਕੋਈ Sikhi ਪ੍ਰਚਾਰ ਦੀ ਸੇਵਾ ਦਾ ਮੁੱਢ ਬੰਨਿਆ ਹੋਵੇ, ਉਹ ਧਰਤੀ ਅੱਜ ਵੀ ਖਾਲੀ ਨਹੀਂ। ਉੱਥੇ Guru Sahib ਦਾ ਪ੍ਰਕਾਸ਼ ਤੇ Sikhi ਦਾ ਪ੍ਰਚਾਰ ਤੇ ਪ੍ਰਸਾਰ ਜਿਹੜਾ gurbani ਦਾ ਚਾਨਣ ਲੋਕਾਂ ਤੱਕ ਲੈ ਕੇ ਆਂਦਾ, ਉਹ ਬਾਕਮਾਲ ਹੈ। ਉਹ ਮੇਰੇ ਵਰਗੀਆਂ ਨਿਮਾਣੀਆਂ ਜਿਹੀਆਂ ਰੂਹਾਂ ਉਹਨਾਂ ਨੂੰ ਬਚਨਾਂ 'ਚ ਨਹੀਂ ਬੰਨ ਸਕਦੀਆਂ। ਮੈਂ ਬਾਬਾ ਜੀ ਦੇ ਨਾਲ ਜਿਹੜੀ ਮੇਰੀ ਜ਼ਿੰਦਗੀ ਦੀ ਸੱਚੀ ਘਟਨਾ ਹੈ, ਉਹ ਮੈਂ ਸਾਂਝੀ ਕਰਕੇ ਵਾਰ ਲਵਾ ਕੇ ਖਿਮਾ ਦਾ ਜਾਚਕ ਹੋਵਾਂ। ਮਾਤਾ Sahib ਕੌਰ ਜੀ ਦੇ ਪ੍ਰਕਾਸ਼ ਦਿਹਾੜਾ ਮਨਾਉਣ ਦੇ ਲਈ ਨਗਰ Kirtan ਪੰਜਾਬ ਤੋਂ ਚੱਲ ਕੇ ਨੰਦੇੜ ਦੀ ਧਰਤੀ ਤੇ ਗਿਆ। ਜਿੰਨਵਾਂ 100 ਸਾਲ ਮਨਾਇਆ ਜਾ ਰਿਹਾ ਸੀ, ਬਾਬਾ ਮੋਹਨ ਸਿੰਘ ਜੀ ਉਹਨਾਂ ਵੱਲੋਂ ਓਨੇ ਪ੍ਰਕਾਰ ਦਾ ਲੰਗਰ ਲਾਇਆ ਗਿਆ। ਸ਼ਾਇਦ ਬਹੁਤਿਆਂ ਨੂੰ ਨਾ ਯਾਦ ਹੋਵੇ, ਕਿਉਂਕਿ ਸਾਡੀ ਆਦਤ ਆ, ਅਸੀਂ 2-4 ਦਿਨ ਬਾਅਦ ਗੱਲ ਨੂੰ ਭੁੱਲ ਜਾਂਦੇ ਹਾਂ, ਕਿਉਂਕਿ ਕੰਮ ਦੀ ਗੱਲ ਅਸੀਂ ਯਾਦ ਰੱਖਣੀ ਮੁਨਾਸਬ ਨਹੀਂ ਨਾ ਸਮਝਦੇ। ਉਹਨਾਂ ਲੰਗਰਾਂ ਦਾ ਪ੍ਰਬੰਧ ਜਿੱਥੇ ਕੀਤਾ, ਸੰਗਤਾਂ ਦੇ ਜਾਣ ਦਾ ਜਿੱਥੇ ਪ੍ਰਬੰਧ ਕੀਤਾ, ਨਾਲ ਇੱਕ ਬੱਸ ਢਾਡੀਆਂ ਦੀ ਭਰ ਕੇ ਲਗਾਏ। 7 ਜਥੇ ਗਏ ਜਿਨ੍ਹਾਂ ਨੂੰ ਬਾਬਾ ਜੀ ਨੇ ਸੱਦਾ ਦਿੱਤਾ, 8ਵਾਂ jatha ਸਾਡਾ ਸੀ। ਉਹ 8ਵਾਂ jatha ਬਾਇਆ ਟ੍ਰੇਨ ਉੱਥੇ ਪਹੁੰਚਿਆ, ਉਹਨੂੰ ਲਿਜਾਣ ਵਾਲਾ ਵੀ ਸਾਡਾ ਰਿਸ਼ਤੇਦਾਰ ਹੈ ਤੇ ਬਾਬਾ ਜੀ ਦੇ ਨਾਲ ਉਹਨਾਂ ਨੇ ਬਹੁਤ ਤਕੜੀ ਸੇਵਾ ਨਿਭਾਈ, ਭਾਜੀ ਗੁਰਮੀਤ Singh ਜੀ ਗੋਬਿੰਦਗੜ੍ਹ ਤੋਂ। ਉਹਨਾਂ ਸਾਨੂੰ ਮਸਾਣੀ ਪਿੰਡ ਵਿੱਚ ਸੁਣਿਆ, ਕਹਿੰਦੇ ਬਾਬਾ ਜੀ ਨਗਰ Kirtan ਲੈ ਕੇ ਜਾ ਰਹੇ ਨੇ, ਤੁਸੀਂ ਨਾਲ ਚੱਲੋਗੇ? ਮੈਂ ਕਿਹਾ ਇੱਕ ਤੇ ਤੁਸੀਂ ਕਹਿ ਰਹੇ ਹੋ ਵੀ ਅੰਨਿਆਂ ਤੋਂ ਅੱਖਾਂ ਲੈ ਲਾ, ਇੱਕ ਤੁਸੀਂ ਕਹਿ ਰਹੇ ਹੋ ਭਈ ਮੈਂ ਤੈਨੂੰ ਹਜ਼ੂਰ Sahib ਲੈ ਚੱਲਿਆ ਦਰਸ਼ਨ ਦਿਦਾਰੇ ਕਰਾਉਣ ਲਈ, ਹੋਰ ਸਾਨੂੰ ਕੀ ਚਾਹੀਦਾ? ਨਾਲ ਚਲੇ ਗਏ। ਉੱਥੇ ਇੱਕ ਘਟਨਾ ਵਾਪਰੀ, ਕਿਸੇ ਜਥੇ ਦਾ ਐਕਸੀਡੈਂਟ ਹੋ ਗਿਆ ਉਹਨਾਂ ਦੀ ਗੱਡੀ ਦਾ, ਉਹਨਾਂ ਦੇ ਛੋਟੀਆਂ-ਮੋਟੀਆਂ ਸੱਟਾਂ ਲੱਗੀਆਂ ਤੇ ਉਹ ਜਿਹੜਾ ਉੱਥੇ ਦਾ ਦੱਖਣ ਦਾ ਸਟੇਜ ਸੈਕਟਰੀ ਸੀ ਭਾਈ ਮਨੀ Singh, ਉਹਨਾਂ ਨੂੰ ਇਸ ਗੱਲ ਦਾ ਪਤਾ ਹੈ। ਉਹ ਜਦੋਂ ਸਟੇਜ ਤੇ ਜਾਇਆ ਕਰਨ ਤੇ ਉਹ ਇੱਕੋ ਹੀ ਗੱਲ ਦਾ ਉਹਨਾਂ ਨੇ ਰੱਟਣ ਰੱਖਿਆ ਜੀ, ਕਹਿੰਦੇ ਸਾਡੇ ਜਥੇ ਦੇ ਸੱਟਾਂ ਲੱਗੀਆਂ, ਮਤਲਬ ਪੈਸੇ ਇਕੱਠੇ ਕਰਨਾ। ਦੇਖੋ ਬਾਬਾ ਜੀ ਦੀ ਦਰਿਆਦਿਲੀ ਦੀ ਗੱਲ ਕਰਨ ਲੱਗਾ। ਕਹਿੰਦੇ ਸਕੱਤਰ Sahib ਮੈਂ 7 ਜਥੇ ਲਿਆਇਆ, 8ਵਾਂ ਆਪ ਆਇਆ, ਸਾਡਾ jatha ਬਾਹਰੋਂ ਗਿਆ ਸੀ ਕਰਕੇ, ਪਰ ਮੈਂ 8 ਜਥਿਆਂ ਨੂੰ ਬਰੋਬਰ ਦਾ ਸਨਮਾਨ ਦੇ ਕੇ ਟਾਈਮ ਦੇ ਕੇ ਸਟੇਜ ਤੋਂ ਨਿਵਾਜਣਾ। ਬਾਬਾ ਜੀ ਨੇ ਜਦੋਂ ਉਹਨਾਂ ਨੂੰ ਬਚਨ ਆਖੇ, ਉਹ ਕਹਿੰਦੇ ਜੀ ਜਥੇ ਸਾਡੇ ਵੀ, ਕਹਿੰਦੇ ਤੁਸੀਂ ਦੁਸਹਿਰੇ ਵਾਲੇ ਰੋਕੀ ਬੈਠੇ, ਇਹਦੇ ਵਿੱਚ ਸਾਡਾ ਕਸੂਰ ਥੋੜੀ ਹੈ। ਜਿਹੜੇ ਜਥੇ ਨਾਲ ਲਿਆਂਦੇ ਨੇ ਉਹਨਾਂ ਨੇ ਵੀ ਕੁਝ ਸੰਗਤ ਨਾਲ ਸਾਂਝ ਪਾਉਣੀ ਹੈ। ਜਦੋਂ ਉਹਨਾਂ ਲੋਕਾਂ ਨੇ ਸਟੇਜ ਦਾ ਕੋਈ ਵਰਤਾਰਾ ਵਧੀਆ ਨਹੀਂ ਰੱਖਿਆ, ਬਾਬਾ ਜੀ ਆਖਣ ਲੱਗੇ, ਕਹਿੰਦੇ ਅੱਜ ਰਾਤ ਦਾ ਦੀਵਾਨ ਫਿਰ ਤੰਬੂ 'ਚ ਚੱਲੂ। ਐਵੇਂ ਆ ਬਾਬਾ ਜੀ, ਰਾਤ ਦਾ ਦੀਵਾਨ ਤੰਬੂ 'ਚ ਚੱਲਿਆ।
ਜਦੋਂ ਰਾਤ ਦਾ ਦੀਵਾਨ ਤੰਬੂ ਵਿੱਚ ਚੱਲਿਆ, ਬਾਬਾ ਜੀ ਆਪ ਬੈਠੇ ਨੇ ਤੇ ਭਾਈ ਮਨੀ Singh ਲਾਗੇ ਨੇ, ਖਜ਼ਾਨਚੀ ਸੀ। ਜਿਹੜਾ ਢਾਡੀ jatha ਵਧੀਆ ਗਾ ਕੇ ਜਾਵੇ, ਬਾਬਾ ਜੀ ਆਵਾਜ਼ ਮਾਰਿਆ ਕਰਨ, ਲਿਆ ਮਨੀ ਸਿਆਂ, ਕੱਢ ਕੰਗਾਲ ਬੈਂਕ ਚੋਂ ਪੈਸੇ ਤੇ ਭਰ ਝੋਲਾ। ਢਾਡੀ ਜਥਿਆਂ ਨੂੰ ਰਜਾ ਕੇ ਹਜੂਰ Sahib ਤੋਂ ਵਾਪਸ ਲੈ ਕੇ ਆਂਦਾ, 40 40 50 50 ਹਜ਼ਾਰ ਰੁਪਈਆ ਊਂ ਦਿੱਤਾ। ਜਿਹੜੀਆਂ ਸਟੇਜਾਂ ਭਰ ਦਿੱਤੀਆਂ ਉਹ ਅਲੱਗ ਸੀ। ਮੈਂ ਇਸ ਕਰਕੇ ਨਹੀਂ ਕਿ ਮੈਂ ਢਾਡੀ ਹਾਂ ਤੇ ਮੈਂ ਉਹ ਗੱਲ ਨੂੰ ਤਾਂ ਉਜਾਗਰ ਕਰ ਰਿਹਾ। ਜਿਵੇਂ ਪਹਿਲਾਂ ਮੇਰੇ ਤੋਂ ਇੱਥੋਂ ਬੁਲਾਰੇ ਬੋਲੇ ਵੀ ਕੋਈ ਕਹਿ ਰਿਹਾ ਮੈਨੂੰ ਐ ਲੱਗਦਾ ਬਾਬਾ ਜੀ ਮੈਨੂੰ ਵੱਧ ਪਿਆਰ ਕਰਦੇ ਨੇ, ਉਹਨਾਂ ਆਖਿਆ ਮੈਨੂੰ ਵੱਧ ਪਿਆਰ ਕਰਦੇ ਨੇ, ਸਾਨੂੰ ਇਉਂ ਲੱਗਦਾ ਬਾਬਾ ਜੀ ਢਾਡੀਆਂ ਨਾਲ ਵੱਧ ਪਿਆਰ ਕਰਦੇ ਨੇ। ਉਹ ਦੀਵਾਨ ਤੋਂ ਬਾਅਦ ਜਦੋਂ ਅਸੀਂ ਦੁਬਾਰਾ ਭੇਵੇ ਦੀਵਾਨ ਕਰਨ ਗਏ ਲਖਨੌਰ, ਮਾਤਾ ਗੁਜਰੀ ਜੀ ਦਾ ਪੇਕੇ ਨਗਰ, Guru ਗੋਬਿੰਦ Singh ਮਹਾਰਾਜ ਦਾ ਨਾਨਕੇ ਨਗਰ, ਉੱਥੇ ਦੀਵਾਨ ਬਾਬਾ ਜੀ ਨੇ ਸੇਵਾ ਕੀਤੀ ਉਸ ਸਥਾਨ ਦੀ। ਦੀਵਾਨ ਸਜਿਆ ਤੇ ਉੱਥੇ ਬੈਠਿਆਂ ਇਹ ਗੱਲ ਬਾਬਾ ਜੀ ਨੇ ਆਪਣੇ ਮੁਖੋਂ ਆਖੀ, ਕਹਿੰਦੇ ਜੇ ਕਿਤੇ ਢਾਡੀਆਂ ਦਾ ਕਿਰਦਾਰ ਚੱਜਦਾ ਹੋਵੇ ਨਾ, ਮੈਂ ਸੋਨੇ ਨਾਲ ਤੋਲ ਦਿਆਂ। ਇਹ ਜਿਹੜੀਆਂ ਚੀਜ਼ਾਂ ਸਾਡੇ ਵਿੱਚੋਂ ਮਨਫੀ ਹੋ ਗਈਆਂ, ਢੱਡ ਸਰੰਗੀ ਨਾਲ ਗਾ ਕੇ ਇਹਨਾਂ ਮਾਇਆ ਦੇ ਨਾਲ ਕੁਕਰਮ ਕਰਨੇ, ਸਾਨੂੰ ਸਾਡਿਆਂ ਸੰਤਾਂ ਮਹਾਂਪੁਰਸ਼ਾਂ ਦੀ ਨਜ਼ਰ ਵਿੱਚ ਕਿਤੇ ਨਾ ਕਿਤੇ ਥੱਲੇ ਲਿਜਾ ਕੇ ਸੁੱਟ ਦਿੱਤਾ। ਜਦ ਕਿ ਉਹਨਾਂ ਜਿਹਦੀ ਵੀ ਬਾਂਹ ਫੜੀ ਉਹਦੇ ਭਾਰ ਉਤਾਰੇ ਕਰ ਦਿੱਤੇ। ਮੈਨੂੰ ਯਾਦ ਨਹੀਂ ਆ ਕਿ ਕਿੰਨੇ ਕੁ ਅਣਗਿਣਤ ਦੀਵਾਨ ਅਸਾਂ ਹਰਿਆਣੇ ਵਿੱਚ ਬਾਬਾ ਜੀ ਦੀ ਕਿਰਪਾ ਦੇ ਨਾਲ ਲਾਏ। ਜਦੋਂ ਰਾਤ ਦਾ ਦੀਵਾਨ ਸਜਿਆ, ਮੈਂ ਉਹੀ ਇਹਨਾਂ ਦਾ ਸੀਨ ਪੇਸ਼ ਕਰਨ ਲੱਗਾ। ਬਾਬਾ ਜੀ ਆਖਣ ਲੱਗੇ, ਕਹਿੰਦੇ ਜਿੰਨੇ ਢਾਡੀ ਜਥੇ ਆਏ ਨੇ, ਇਹ 7 ਦੇ 7, 8 ਦੇ 8 ਢਾਡੀ ਜਥੇ, ਜਿਹੜੀ ਚੀਜ਼ ਦੀ ਮੈਂ ਡਿਮਾਂਡ ਕਰਾਂਗਾ ਉਹੀ ਸੁਣਾਉਣਗੇ। ਸਾਡੇ ਹਿੱਸੇ ਵਾਰ ਆਈ ਸਰਦਾਰ ਹਰੀ Singh ਨਲਵਾ। ਜਦੋਂ ਸਾਡਾ jatha ਉੱਠ ਕੇ ਖੜਾ ਹੋਇਆ, ਕਹਿੰਦੇ ਸਰਦਾਰ ਹਰੀ Singh ਨਲਵੇ। ਪਹਿਲਾਂ ਬਾਬਾ ਬੰਦਾ Singh ਬਹਾਦਰ ਦੀ ਵਾਰ ਦਾ ਜ਼ਿਕਰ ਕੀਤਾ। ਜਦੋਂ ਅਸੀਂ ਬਾਬਾ ਬੰਦਾ Singh ਬਹਾਦਰ ਦੀ ਕਾਪੀ ਕੱਢ ਕੇ ਰੱਖ ਲਈ, ਵਾਰ ਅਸੀਂ ਗਾਉਣ ਲੱਗੇ, ਦੂਜਾ ਹੁਕਮ ਹੋ ਗਿਆ, ਕਹਿੰਦੇ ਨਹੀਂ ਬਾਬਾ ਬੰਦਾ Singh ਬਹਾਦਰ ਨਹੀਂ, ਹਰੀ Singh ਨਲਵੇ ਦੀ ਵਾਰ ਸੁਣਾਓ। ਜਿਵੇਂ ਦਾ ਸੀਨ ਉਸ ਵੇਲੇ ਬਾਬਾ ਜੀ ਦੇ ਤੰਬੂ ਵਿੱਚ ਉੱਥੇ ਸੀ, ਖੇਮੇ ਵਿੱਚ ਉੱਥੇ ਸੀ, ਉਵੇਂ ਦਾ ਸੀਨ ਸਮਝ ਲਿਓ। ਅੱਜ ਵੀ ਸਾਡੇ ਵਿੱਚ ਸ਼੍ਰੀਮਾਨ Sant ਬਾਬਾ ਮਾਨ ਸਿੰਘ ਜੀ ਭੋਹੇਵੇ ਵਾਲੇ, ਉਹ ਵੀ ਅੱਜ ਸਾਡੇ ਵਿੱਚ ਬਿਰਾਜਮਾਨ ਨੇ। ਸਮਝ ਲਿਓ ਕਿ ਸੀਨ ਉਹੀ ਤੰਬੂ ਦਾ। ਆਓ ਮੈਂ ਤੁਹਾਨੂੰ ਲੈ ਚੱਲਾਂ ਬੁਰਜ ਹਰੀ Singh ਤੇ, ਕਿਉਂਕਿ ਬਾਕੀ ਦਾ ਪ੍ਰਸੰਗ ਮੈਂ ਪਿੱਛੇ ਛੱਡਾਂਗਾ, ਸਿੱਧਾ ਵਾਰ ਦਾ ਪ੍ਰਕਰਨ ਤੁਹਾਡੇ ਨਾਲ ਸਾਂਝਾ ਕਰਨ ਲੱਗਾ। ਬੁਰਜ ਹਰੀ Singh.
ਸੰਮੀ ਖਾਨ ਨੂੰ ਵੰਗਾਰ ਪਾਈ ਸ਼ੇਰ ਨੇ,
ਕੋਈ ਦਮ ਮੋਜਾਂ ਤੈਂ ਭੱਜ ਜਾਵਣਾ ਉਹ ਕੰਗਣਾ ਕੱਚ ਦਿਆ।
ਖੇਡ ਲੈ ਮਾਣ ਲੈ
ਸੰਮੀ ਖਾਨ ਨੂੰ ਵੰਗਾਰ ਪਾਈ ਸ਼ੇਰ ਨੇ। ਸੰਮੀ ਖਾਨ ਨੂੰ ਵੰਗਾਰ ਪਾਈ ਸ਼ੇਰ ਨੇ। ਤੇਰਾ
ਕੀਤੀਆਂ ਦਾ ਕਰਨਾ ਚਾ ਦਿਲ ਦਾ ਪੁਗਾ ਲਿਆ ਆਪਣਾ।
ਧਾਰ
ਚਾ ਦਿਲ ਦਾ ਪੁਗਾ ਲਿਆ, ਹੁਣ ਕਿੱਧਰ ਨੂੰ ਲੱਗਿਆ ਮੇਣਾ ਸੂਰਮੇ ਨੂੰ ਭੱਜਣਾ ਮੈਦਾਨ ਚੋਂ।
ਦਿਲ ਦਾ ਪਗਾ ਲਿਆ ਆਪਣਾ, ਕਿੱਧਰ ਨੂੰ ਲੱਗਿਆ ਫਰਾਰ, ਭੱਜਣਾ ਮੈਦਾਨ
ਮੇਣਾ ਸੂਰਮੇ ਨੂੰ ਭੱਜਣਾ ਆਇਆ ਥੇਮ ਖਾਲਸੇ ਦਾ, ਹੱਥੋਂ ਛਣਕੀ ਝੰਡੀ ਸੂਰਮੇ, ਹੱਥੋਂ ਛਣਕੀ ਝੰਡੀ ਇੱਕ ਭਰਮਾ ਕੀਤਾ, ਮੋਢੇ ਮੜਿਆ ਲੋਹਾ ਚੀਰ ਕੇ।
ਸੂਰਮੇ ਨੂੰ ਭੱਜਣਾ ਮੈਦਾਨ ਚੋਂ ਪਾਰ, ਛਣਕਦੀ ਝੰਡੀ ਸੂਰਮੇ, ਝੰਡੀ ਸੂਰਮੇ ਇੱਕ ਭਰਮਾ ਕੀਤਾ ਪਾਰ, ਲੰਘ ਗਿਆ
ਮੇਣਾ ਸੂਰਮੇ ਨੂੰ ਭੱਜਣਾ ਦਿੱਤੀ ਜਿਸਮ ਦੇ ਅੰਦਰ ਆਣ ਘੋੜੇ ਉੱਤੇ ਡਿੱਗਿਆ, ਗਿਆ ਹੋ ਗੋਡਿਆਂ ਦੇ ਖਿਮਾ ਮੰਗ ਲਈ ਹੋ ਦੇ, ਖਿਮਾ ਮੰਗ ਲਈ ਉਦੋਂ ਜਥੇ ਉਹ ਜਾਨ ਬਖਸ਼ੋ ਬਰਖਰਦਾਰ।
ਰੋ ਚੀਰ ਦੇ ਤਾਰ, ਜ਼ਮੀਨ ਤੇ ਭਾਰ, ਖਿਮਾ ਮੰਗ ਲਈ ਉਦੋਂ ਜਥੇਦਾਰ ਤੋਂ,
ਮੈਂ ਜਿੱਤਿਆ ਮੈਦਾਨ ਸਿੰਘਾ ਸੂਰਿਆ, ਅੱਜ ਜਿੱਤਿਆ ਮੈਦਾਨ ਸਿੰਘਾ, ਉਹ ਬੈਂਸ ਛੱਡ ਦੇ ਜਗਾਰੇ ਸਰਦਾਰ।
ਜਿੱਤਿਆ ਮੈਦਾਨ ਸਿੰਘਾ ਸੂਰਿਆ,
ਯਾਦ ਰਬਾ ਜੱਗ ਰਹਿੰਦੀਆਂ ਉਹ ਮਰਦਾ, ਜੱਗ ਵਿੱਚ ਰਹਿੰਦੀਆਂ ਹਰੀ ਸਿੰਘਾ ਤੇਰੀਆਂ।
ਵਾਹ ਜਗ ਰਹਿੰਦੀਆਂ ਮਰਦਾ ਤੇਰੀਆਂ, ਰਹਿੰਦੀਆਂ ਹਰੀ ਸਿੰਘ ਤੇਰੀਆਂ, ਹਾਂ ਜੀ ਹਾਂ ਪਰ ਦੁਨੀਆ ਕਾ।